ਸਾਰਿਆਂ ਨੂੰ ਜੈ ਬਾਬੇ ਜੀ। ਅੱਜ ਅਸੀਂ ਜੂਨਾਗੜ੍ਹ ਦੀ ਤਿਆਰੀ ਦੇ ਵਿੱਚ ਜਿਹੜੀ ਸੰਗਤ ਬਿਲਕੁਲ ਤਿਆਰ ਖੜੀ ਆ ਤੇ ਤਕਰੀਬਨ ਬੱਸ ਵੀ ਆ ਚੁੱਕੀ ਆ, ਤਾਂ ਜਿਹੜੀ ਤੇ ਅਸੀਂ ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਕਿੰਨਵੀਂ ਯਾਤਰਾ ਆ, ਕਦੋਂ ਜਾਂਦੀ ਆ, ਕਿੱਥੇ ਜਾਂਦੀ ਆ, ਉਹਦੇ ਬਾਰੇ ਜਿਹੜੀ ਗੱਲਬਾਤ ਆ ਉਹ ਅੱਜ ਅਸੀਂ ਕਰਦੇ ਆ। ਇਸ ਮੰਦਿਰ ਤੋਂ ਜਿਹੜੀ ਆ ਮੰਦਿਰ ਤੁਹਾਨੂੰ ਸਾਹਮਣੇ ਦਿਖਾਉਂਦੇ ਆ ਤੇ ਇਸ ਮੰਦਿਰ ਤੋਂ ਯਾਤਰਾ ਜਿਹੜੀ ਆ ਹਰ ਸਾਲ 5 ਦਸੰਬਰ ਨੂੰ ਇੱਥੋਂ ਰਵਾਨਗੀ ਹੁੰਦੀ ਆ ਤੇ ਅਸੀਂ ਜਿਹੜੇ ਮੁੱਖ ਸੇਵਾਦਾਰ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਆਓ ਚੱਲਦੇ ਹਾਂ ਜੀ। ਹਾਂਜੀ, ਪਹਿਲਾਂ ਤਾਂ ਹੁਣ ਸਾਰਿਆਂ ਦਾ ਧੰਨਵਾਦ ਹੈ ਜੀ। ਤਾਂ ਜਿਹੜੇ ਮੇਰੇ ਵੀਰ ਕੈਮਰੇ ਦੀ ਸੇਵਾ ਮੇਰੇ ਨਾਲ ਕਰ ਰਹੇ ਆ, ਮੈਂ ਇਹਨਾਂ ਦਾ ਧੰਨਵਾਦ ਕਰੂੰਗਾ। ਤਾਂ ਜਿਨ੍ਹਾਂ ਨੇ ਮੇਰੇ ਮੌਕੇ ਸਿਰ ਕੰਮ ਮੇਰੇ ਨਾਲ ਮੇਰਾ ਸਾਥ ਦਿੱਤਾ, ਤੁਹਾਡਾ thank you ਆ ਜੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਜੀ, ਗੱਲਬਾਤ ਕਰਦੇ ਹਾਂ। ਜਿਹੜੀ ਸੰਗਤ ਖੜੀ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਆ ਜਾਓ, ਅੱਗੇ ਚੱਲਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਬਾਬੇ ਜੀ।
ਜੈ ਬਾਬੇ ਜੀ, ਜੈ ਪੌਣਾਹਾਰੀ ਜੀ ਦੀ ਜੈ।
ਹਾਂਜੀ, ਅੱਜ ਤੁਸੀਂ ਜੂਨਾਗੜ੍ਹ ਜਾ ਰਹੇ ਹੋ?
ਹਾਂਜੀ।
ਤੇ ਕਿੰਨੀ ਕੁ ਸੰਗਤ ਜਾ ਰਹੀ ਹੈ?
ਸੰਗਤ ਬਹੁਤ, 200-250 ਬੰਦਾ ਜਾ ਰਿਹਾ ਜੀ।
ਠੀਕ ਹੈ।
ਬਹੁਤ ਸੰਗਤ ਹੈ ਜੀ। ਤੇ ਅਸੀਂ ਇੱਥੇ ਲੋਕਲ ਹੈ ਜੀ, ਖਲਵਾੜਾ ਗੇਟ ਤੋਂ।
ਤੁਸੀਂ ਕਿੱਥੋਂ ਆਏ ਹੋ? ਖਲਵਾੜਾ ਗੇਟ।
ਹਾਂਜੀ।
ਪਹਿਲਾਂ ਕਦੀ ਗਏ ਕਦੀ?
ਨਹੀਂ, ਪਹਿਲਾਂ ਨਹੀਂ ਗਏ ਜੀ, ਪਹਿਲੀ ਵਾਰ ਜਾ ਰਹੇ ਹਾਂ।
ਮਨ ਦੀ ਭਾਵਨਾ ਕਿੱਦਾਂ ਬਣੀ ਹੈ?
ਮਨ ਦੀ ਭਾਵਨਾ ਤਾਂ ਜੀ ਬਸ ਆਪਣਾ ਸਾਨੂੰ ਪਤਾ ਲੱਗਿਆ ਵੀ ਜਾ ਰਹੇ ਹਾਂ ਅਸੀਂ, ਟਿਕਟਾਂ ਅਸੀਂ ਕਿਹਾ ਸਾਡੀਆਂ ਵੀ ਟਿਕਟਾਂ ਬੁੱਕ ਕਰਾ ਦਿਓ ਤੇ ਸਾਡੀਆਂ ਟਿਕਟਾਂ ਉਹਨਾਂ ਭਾਜੀ ਨੇ ਬੁੱਕ ਕਰਾਈਆਂ, ਬਾਬਾ ਭਾਜੀ ਨੇ, ਤੇ ਸਾਨੂੰ ਬਹੁਤ ਖੁਸ਼ੀ ਹੋਈ। ਪਰਮਾਤਮਾ ਨੇ ਸਾਨੂੰ ਆਪਣੇ ਦਰ ਤੇ ਬੁਲਾਇਆ। ਸਾਰੀ ਇਹਨਾਂ ਦਾ ਵੀ, ਜਿਹੜੇ ਲਿਜਾਣ ਵਾਲਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਜਿੱਥੇ ਜਾ ਰਹੇ ਹੋ, ਉਹ ਸਥਾਨ ਦਾ ਕੀ ਨਾਂ ਆ?
ਜੂਨਾਗੜ੍ਹ ਹੈ ਜੀ ਤੇ ਦਵਾਰਕਾਧੀਸ਼ ਜਾ ਰਹੇ ਹਾਂ ਜੀ।
ਦਵਾਰਕਾਧੀਸ਼, ਜੂਨਾਗੜ੍ਹ।
ਹਾਂਜੀ।
ਤੇ ਗਿਰਨਾਰ ਪਰਬਤ।
ਹਾਂਜੀ, ਗਿਰਨਾਰ ਪਰਬਤ ਜੀ।
ਗਿਰਨਾਰ ਪਰਬਤ ਜਾ ਰਹੇ ਜੀ?
ਹਾਂਜੀ।
ਠੀਕ ਆ। ਤੇ ਜਿਹੜੀ ਸਾਡੇ ਦਰਸ਼ਕ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਹਾਂਜੀ। ਅਸੀਂ ਤਾਂ ਇਹ ਕਹਿੰਦੇ ਵੀ ਜਿਹਨੂੰ ਵੀ ਮੌਕਾ ਮਿਲੇ ਉਹ ਜ਼ਰੂਰ ਜਾਵੇ, ਕਿਉਂਕਿ ਇਹ ਮੌਕਾ ਪਰਮਾਤਮਾ ਕਦੇ ਕਦੇ ਸਾਨੂੰ ਦਿੰਦਾ ਹੈ ਤੇ ਹਮੇਸ਼ਾ ਆਪਣੇ ਤਿਆਰੀ ਰੱਖਣੀ ਚਾਹੀਦੀ ਆ ਵੀ ਜਦੋਂ ਵੀ ਕਦੇ ਮੌਕਾ ਮਿਲੇ ਤੇ ਹੁਣ ਆ ਕੇ ਜਾਣਾ ਚਾਹੀਦਾ, ਜ਼ਰੂਰ ਜਾਣ।
ਤਿਆਰ ਰੱਖਣੀ।
ਹਾਂਜੀ, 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 ਆਪਣੀ ਟੈਚੀ ਤਿਆਰ ਰੱਖਣੀ ਚਾਹੀਦੀ ਹੈ ਜੀ।
ਤਿਆਰ ਰੱਖਣੀ ਚਾਹੀਦੀ। ਲਓ ਜੀ, ਇਧਰੋਂ ਸਾਡੇ ਜਿਹੜੇ ਵੀਰ ਆ ਬਿਲਕੁਲ ਝੰਡਾ ਲੈ ਕੇ ਜਿਹੜੀ ਆ ਉਹ ਆ ਰਹੇ ਅੰਦਰੋਂ ਤੇ ਇਹਨਾਂ ਨਾਲ ਵੀ ਆ ਜਾਓ ਜੀ, ਬਿਲਕੁਲ ਤਿਆਰੀ ਹੈ ਜੀ ਉਹਨਾਂ ਦੀ ਤੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜੀ। ਆ ਜਾਓ, ਅੱਗੇ ਗੱਲਬਾਤ ਕਰੀਏ ਜੀ। ਪਹਿਲਾਂ ਤਾਂ ਜੈ ਬਾਬੇ।
ਜੈ ਬਾਬਾ ਜੀ ਦੀ।
ਤਾਂ ਅੱਜ ਤੁਸੀਂ ਝੰਡਾ ਬਾਬਾ ਜੀ ਦੇ ਚੱਕਿਆ।
ਹਾਂਜੀ।
ਬੜੀ ਖੁਸ਼ੀ ਦੀ ਗੱਲ ਹੈ।
ਬਹੁਤ।
ਤੇ ਜਿਹੜੀ ਸਾਡੀ ਸੰਗਤ ਇਸ ਵੇਲੇ ਤਿਆਰ ਬਰ ਤਿਆਰ ਆ, ਜਾਂ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ। ਸਾਰੇ ਬਾਬਾ ਜੀ ਦੇ ਲੜ ਲੱਗਣ, ਬਾਬਾ ਜੀ ਦਾ ਨਾਮ ਨੂਮ ਲੈਣ।
ਕਿੰਨਵੀਂ ਯਾਤਰਾ ਜੀ ਇਹ?
ਚੌਥੀ ਜੀ।
ਚੌਥੀ ਯਾਤਰਾ ਜੀ।
ਹਾਂਜੀ।
ਜਿਹੜਾ ਹਰ ਸਾਲ ਆਪਾਂ ਜਾਂਦੇ, ਕੀ ਕਰਨ ਜਾਂਦੇ ਜੀ?
ਬਾਬਾ ਜੀ ਦਾ ਨਾਮ ਲੈਣ ਜਾਈਦਾ ਉੱਥੇ, ਬਾਬਾ ਜੀ ਦੀ ਮੂਰਤੀ, ਲੰਗਰ ਲੱਗਾ, ਲੰਗਰ ਲਾਈਦਾ। ਹਾਂ, ਭੰਡਾਰਾ 8 ਤਰੀਕ ਦਾ। ਹਾਂਜੀ।
ਭੰਡਾਰਾ ਲੱਗਦਾ ਜੀ।
ਹਾਂਜੀ।
ਇਹ ਜਿਹੜੀ ਮੂਰਤੀ ਸਥਾਪਨਾ ਕਿੰਨਾ ਚਿਰ ਹੋ ਗਿਆ?
ਚੌਥਾ ਸਾਲ ਆ ਜੀ।
ਚੌਥਾ ਸਾਲ ਹੈ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਗੌਰਵ ਜੀ।
ਇਹ ਮੰਦਿਰ ਜੀ ਕਿੱਥੇ ਬਣਿਆ ਜੀ ਇਹ?
ਇਹ ਸੁਖਚੈਨ ਨਗਰ ਜੀ।
ਜਿਹੜੇ ਚਾਲੇ ਪਾਉਣੇ ਉਹ ਕਿੱਥੋਂ ਪਾਉਣੇ ਆ ਜੀ?
ਸੁਖਚੈਨ ਨਗਰ ਤੋਂ ਜਾਣਾ ਜੀ ਜੂਨਾਗੜ੍ਹ ਨੂੰ।
ਤੇ ਕਿੰਨੀਆਂ ਬੱਸਾਂ ਜਾ ਰਹੀਆਂ ਜੀ ਤੁਹਾਡੀਆਂ?
ਬੱਸਾਂ ਦੋ ਜਾ ਰਹੀਆਂ ਜੀ।
ਦੋ ਜਾ ਰਹੀਆਂ ਜੀ?
ਹਾਂਜੀ, ਹਾਂਜੀ।
ਚਲੋ, ਇੱਧਰ ਸਾਡੇ ਅਮਰਜੀਤ ਭਾਜੀ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਵਾਹ ਜੀ, ਪਹਿਲਾਂ ਤਾਂ ਤੁਹਾਨੂੰ ਜੈ ਬਾਬੇ ਦੀ।
ਜੈ ਬਾਬਾ ਜੀ, ਜੈ ਬਾਬਾ ਜੀ।
ਅੱਜ ਬਿਲਕੁਲ ਤੁਹਾਡੀ ਤਿਆਰੀ ਆ।
ਹਾਂਜੀ, ਹਾਂਜੀ।
ਤੇ ਜਿਹੜਾ ਸੰਗਤ ਦੇਖੀ ਆ, ਸੰਗਤ ਨਾਲ ਗੱਲਬਾਤ ਕੀਤੀ ਆ, ਬੜਾ ਮਨ ਖੁਸ਼ ਹੋਇਆ, ਹਾਂਜੀ, ਬਈ ਸੰਗਤ ਹੁੰਮ ਹੁਮਾ ਕੇ ਜਾ ਰਹੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਜਿਹੜੀ ਇਹ ਸੰਗਤ ਜਾ ਰਹੀ ਆ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕਹਿੰਦੇ ਜਿਹੜੀ ਨਵੀਂ ਸੰਗਤ ਸਾਡੇ ਨਾਲ ਜੁੜੀ ਆ, ਇੱਦਾਂ ਹਰੇਕ ਸਾਲ ਸੰਗਤ ਜੁੜਦੀ ਜਾਊਗੀ ਸਾਡੇ ਨਾਲ ਬਾਬਾ ਜੀ ਦੀ। ਇਹ ਜਨਮ ਭੂਮੀ ਦੇ ਦਰਸ਼ਨ ਕਰਨਗੇ।
ਠੀਕ ਹੈ ਜੀ।
ਸੋਮਨਾਥ, ਨਗੇਸ਼ਵਰ, ਦਵਾਰਕਾਧੀਸ਼, ਬੇਟ ਦਵਾਰਕਾ, ਗੋਪੀ ਤਲਾਬ, ਰੁਕਮਣੀ ਮੰਦਿਰ।
ਜਿਹੜੀਆਂ ਪੌੜੀਆਂ ਆ, ਉਹ ਕਿੰਨੀਆਂ ਪੌੜੀਆਂ?
ਉਹ 9999 ਪੌੜੀ, ਉਹ ਬਾਬਾ ਜੀ ਗੁਰੂ ਦਾ ਡੇਰਾ, ਜਿੱਥੋਂ ਬਾਬਾ ਜੀ ਨੂੰ ਨਾਮਦਾਨ ਮਿਲਿਆ, ਕਮੰਡਲ ਕੁੰਡ, ਉੱਥੇ ਦਰਸ਼ਨ ਕੀਤੇ ਜਾਣਗੇ।
ਜਿਹੜਾ
ਪੌਣਾਹਾਰੀ ਦਾ।
ਜਿਹੜਾ ਕਮੰਡਲ ਕੁੰਡ ਆ, ਜਿਹੜਾ ਕਮੰਡਲ ਕੁੰਡ ਆ, ਕਿੰਨੀ ਦੂਰ ਜਾ ਕੇ ਰਹਿ ਜਾਂਦਾ ਥੱਲੇ ਉਤੋਂ?
ਹਾਂਜੀ। ਉਹ ਥੱਲੇ 9999 ਪੌੜੀ ਥੱਲੇ ਜਾ ਕੇ ਆ, ਐਂਡ 'ਚ।
ਥੱਲੇ ਜਾ ਕੇ ਆ। ਤੇ ਉੱਥੇ ਲੰਗਰ ਪਾਣੀ ਮਿਲਦਾ ਜੀ?
ਸਭ ਕੁਝ ਮਿਲਦਾ।
ਲਓ ਜੀ, ਸੰਗਤ ਨੂੰ ਅਸੀਂ ਦੱਸ ਦਈਏ, ਘਬਰਾਉਣ ਦੀ ਲੋੜ ਨਹੀਂ, ਹਰ ਜਗ੍ਹਾ ਲੰਗਰ ਆ। ਅਮਰਜੀਤ ਭਾਜੀ ਨਾਲ ਆ, ਜਿੱਥੇ ਮਰਜ਼ੀ ਫੜ ਲਿਓ, ਲੰਗਰ ਤੁਹਾਡੇ ਨਾਲ ਆ। ਤੇ ਅਸੀਂ ਜਿਹੜੀ ਆ, ਸਾਨੂੰ ਵੀ 3 ਸਾਲ ਹੋ ਗਏ ਜਾਂਦੇ ਨੂੰ, 3 ਸਾਲਾਂ ਤੋਂ ਬਾਅਦ ਜਿਹੜੀ ਆ ਐਤਕੀ ਸਾਡੀ ਹਾਜ਼ਰੀ ਨਹੀਂ ਹੈ। ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ।
ਚਲੋ ਜੀ। ਜੈ ਬਾਬੇ ਦੀ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਤਾਰੀ ਬਾਬਾ ਜੀ ਤੁਹਾਡੀ ਸਵਾਰੀ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾਹਾਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ।
ਹਾਂਜੀ, ਜੈ ਬਾਬੇ ਜੀ।
ਜੈ ਬਾਬੇ ਦੀ, ਜੈ ਬਾਬੇ ਦੀ।
ਹਾਂਜੀ, ਅੱਜ ਤੁਸੀਂ ਗਿਰਨਾਰ ਪਰਬਤ ਜਾ ਰਹੇ ਹੋ।
ਹਾਂਜੀ।
ਤੇ ਸੰਗਤਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਦੇਖੋ, ਸਾਡੀ ਮਨ ਦੀ ਬਹੁਤ ਚਾਹਨਾ ਸੀ ਕਿ ਅਸੀਂ ਵੀ ਗਿਰਨਾਰ ਪਰਬਤ ਜਾਈਏ। ਸੋ ਅੱਜ ਦਰਸ਼ਨ ਕਰਨ ਲਈ ਅਸੀਂ ਸਾਰੇ ਭੈਣਾਂ ਦੇ ਨਾਲ ਜਾ ਰਹੇ ਹਾਂ। ਤੇ ਸਾਡੀ ਮਨ ਦੀ ਇੱਛਾ ਸੀ, ਤੇ ਬਾਕੀ ਸਭ ਨੂੰ ਮੈਂ ਕਹਾਂਗੀ, ਤੁਸੀਂ ਵੀ ਜਾਓ, ਦਰਸ਼ਨ ਕਰੋ। ਤੇ ਸਾਡੀ ਮਨ ਦੀ ਇੱਛਾ ਬਾਬਾ ਜੀ ਨੇ ਪੂਰੀ ਕੀਤੀ ਆ, ਤੇ ਸਭ ਭੈਣ ਭਰਾ ਦੀ ਪੂਰੀ ਕਰੇ।
ਤੁਸੀਂ ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਅਸੀਂ ਪਹਿਲੀ ਵਾਰ ਜਾ ਰਹੇ
ਹਾਂ। ਹਾਂ, ਕਿੱਥੋਂ ਆਏ ਤੁਸੀਂ?
ਅਸੀਂ ਆਏ ਹਾਂ ਜਲੰਧਰ ਤੋਂ।
ਜਲੰਧਰ ਤੋਂ? ਹਾਂਜੀ। ਕਿਹੜੀ ਜਗ੍ਹਾ?
ਅਸੀਂ ਜਲੰਧਰ ਅਮਨ ਨਗਰ ਤੋਂ ਆਏ ਹਾਂ।
ਅਮਨ।
ਦੇਵੀ ਤਲਾਬ ਕੋਲੋਂ। ਹਾਂਜੀ, ਹਾਂਜੀ।
ਦੇਵੀ ਤਲਾਬ ਤੋਂ ਨਾ?
ਹਾਂਜੀ, ਹਾਂਜੀ।
ਤੇ ਅੱਜ ਪਹਿਲੀ ਯਾਤਰਾ ਤੁਹਾਡੀ?
ਪਹਿਲੀ ਯਾਤਰਾ। ਮਨ ਦੀ ਬਹੁਤ ਇੱਛਾ ਸੀ ਕਿ ਅਸੀਂ ਜਾਈਏ। ਸੋ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਜਾ ਰਹੀਆਂ ਆ। ਬਾਬਾ ਜੀ ਸਾਨੂੰ ਸੋਹਣੇ ਸੋਹਣੇ ਦਰਸ਼ਨ ਦੇਣ, ਬਾਕੀਆਂ ਨੂੰ ਵੀ ਮੌਕਾ ਮਿਲੇ, ਆਸ਼ੀਰਵਾਦ ਦੇਣ ਸਾਨੂੰ ਵੀ।
ਬਾਕੀ ਸੰਗਤਾਂ ਵੀ ਚੱਲਣ ਸਾਰੀਆਂ।
ਚੌਥੀ ਮੂਰਤੀ ਸਥਾਪਨਾ ਕਰਨ ਚੱਲੇ ਹਾਂ। ਬਾਬਾ ਜੀ ਕਿਰਪਾ, ਸਭ ਨੂੰ ਦਰਸ਼ਨ ਦੇਣ, ਕਿਰਪਾ ਬਣਾਈ ਰੱਖੇ ਆਪਣਾ, ਸਾਰੀ ਸੰਗਤ ਨੂੰ ਦਰਸ਼ਨ ਖੁੱਲ੍ਹਿਆ ਦੇਣ, ਖੁਸ਼ੀਆਂ ਮਨਾਉਣ।
ਕਿੰਨਵਾਂ ਭੰਡਾਰਾ ਜੀ ਇਹ?
ਚੌਥਾ।
ਤੇ ਪਹਿਲਾਂ ਵੀ ਤੁਸੀਂ ਕਾਫੀ ਵਾਰ ਜਾ ਚੁੱਕੇ ਹੋ?
ਚਾਰ, ਚੌਥੀ ਵਾਰ ਹੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਊਸ਼ਾ ਰਾਣੀ।
ਊਸ਼ਾ ਰਾਣੀ ਨਾ, ਕਾਫੀ ਤੁਹਾਡਾ ਨਾਂ ਸੁਣਿਆ ਤੇ ਸੇਵਾ ਵੀ ਕਾਫੀ ਵਿੱਚ ਹਿੱਸਾ ਤੁਹਾਡਾ ਹੁੰਦਾ ਹਨਾ?
ਕੋਈ ਨਹੀਂ ਬਾਬੇ ਜੀ, ਬਾਬਾ ਆਪੇ, ਬਾਬਾ ਹੀ ਕਰਨ ਵਾਲਾ ਸਭ ਕੁਝ, ਮੈਂ ਕੀ ਕਰਨਾ।
ਤੇ ਜਿਹੜੇ ਸਾਡੇ ਦਰਸ਼ਕ ਦੇਖਣਗੇ, ਉਹਨਾਂ ਨੂੰ ਮਤਲਬ ਕੀ ਤੁਹਾਡਾ ਸੁਨੇਹਾ ਕੀ ਆ?
ਮੇਰਾ ਸੁਨੇਹਾ ਇਹ ਹੈ ਕਿ ਸਾਰੇ ਜਣੇ ਬਾਬਾ ਜੀ ਦੇ ਜੂਨਾ ਭੂਮੀ ਤੇ, ਜਨਮ ਭੂਮੀ ਤੇ ਜਾਵੋ, ਸਾਰੇ ਦਰਸ਼ਨ ਕਰੋ, ਸਾਰੇ ਆਪਣੇ ਬਾਬਾ ਜੀ ਦੇ ਗੁਣ ਗਾਓ। ਬਸ ਮੇਰੀ ਇਹ ਅਰਦਾਸ ਆ ਸਾਰੇ ਭਗਤਾਂ ਨੂੰ। ਬਾਬਾ ਜੀ ਦਾ ਮੰਦਿਰ ਦੇਖੋ, ਜਨਮ ਭੂਮੀ ਵੀ ਦੇਖੋ, ਗਿਰਨਾਰ ਪਰਬਤ ਜਾਓ, ਸੋਮਨਾਥ ਜਾਓ, ਦਵਾਰਕਾਧੀਸ਼ ਜਾਓ, ਹੋਰ ਸਾਰੇ ਦਵਾਰਕਾ ਦੇ।
ਸੋਮਨਾਥ ਮੰਦਿਰ।
ਸੋਮਨਾਥ ਮੰਦਿਰ।
ਤੇ ਖੋਡਲ ਧਾਮ।
ਹੈਂ?
ਖੋਡਲ ਧਾਮ।
ਹਾਂ, ਗੋਪੀ ਧਾਮ।
ਹਨਾ?
ਤੇ ਹਾਂ।
ਠੀਕ ਹੈ ਜੀ।
ਰੁਕਮਣੀ ਮੰਦਿਰ, ਸਾਰੇ ਮੰਦਿਰ।
ਰੁਕਮਣੀ ਮੰਦਿਰ, ਹਾਂਜੀ।
ਸਾਰਿਆਂ ਦੀ ਯਾਤਰਾ ਕਰੋ, ਆਪਣਾ ਜੀਵਨ ਸਫਲ ਬਣਾਓ। ਬਾਬਾ ਤੁਹਾਡਾ ਵੀ ਜੀਵਨ ਸਫਲ ਕਰੇ।
ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਕਿਰਪਾ। ਹਾਂ, ਇਹਦਾ ਭਾਸ਼ਣ।
ਕੌਣ ਕਹਿੰਦਾ?
ਅਗਲੇ ਬੋਲੋ। ਜੈ ਬਾਬੇ ਦੀ। ਪਿਛਲੇ ਬੋਲੋ। ਜੈ ਬਾਬੇ ਦੀ। ਉੱਚੀ ਨੂੰ ਨਹੀਂ ਸੁਣਿਆ। ਜੈ ਬਾਬੇ ਦੀ। ਬਾਬੇ ਨੂੰ ਸੁਣਿਆ। ਜੈ ਬਾਬੇ ਦੀ। ਉੱਚੀ ਬੋਲੋ। ਜੈ ਬਾਬੇ ਦੀ। ਰਲ ਮਿਲ ਬੋਲੋ। ਉੱਚੀ ਬੋਲੋ। ਜੈ ਬਾਬੇ ਦੀ। ਮੈਨੂੰ ਨਹੀਂ ਸੁਣਿਆ। ਜੈ ਬਾਬੇ ਦੀ।
ਇੱਧਰ ਇੱਕ ਮਿੰਟ ਦੇਖਿਓ ਬਾਬਾ ਜੀ ਦਾ।
ਜੈ ਬਾਬਾ ਬਾਬੇ।
ਮੈਂ ਕਿਹਾ ਸਮਾਨ ਆ ਗਿਆ ਸਾਰਾ ਹੀ, ਸਾਰਾ ਹੀ ਸਮਾਨ ਆ ਗਿਆ।